ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਇਹ ਅਹ, ਜਿਹੜਾ ਖੇਤ ਤੁਸੀਂ ਤੁਸੀਂ ਦੇਖ ਰਹੇ ਹੋ ਓਮ ਪ੍ਰਕਾਸ਼ ਜੀ ਕਕਰਾਲੇ ਤੋਂ, ਤੇ ਇਹ ਖੇਤ ਹੈਗਾ ਸੀਟਾਂ ਵਾਲੇ ਨੇੜੇ ਬਾਬਾ ਆਪੋ ਆਪ ਦਾ ਡੇਰਾ, ਉਸਦੇ ਨਾਲ ਖੇਤ ਆ। ਛੇ ਏਕੜ ਦਾ ਖੇਤ ਆ ਜੀ ਇਹ।
ਹਾਂਜੀ।
ਛੇ ਏਕੜ ਦਾ ਖੇਤ ਆ। ਕਿਸਾਨ ਵੀਰੋ, ਦਸ ਪੰਦਰਾਂ ਕਿਲੋਮੀਟਰ ਤੋਂ ਪਾਣੀ ਜਿਹੜਾ ਚੱਲ ਕੇ ਖੇਤ ਵਿੱਚ ਪੱਚੀ ਜੂਨ ਨੂੰ ਬਾਰਿਸ਼ ਵੱਡੀ ਹੋਈ ਸੀਗੀ ਇਸ ਏਰੀਏ 'ਚ। ਦਸ ਪੰਦਰਾਂ ਕਿਲੋਮੀਟਰ ਦਾ ਪਾਣੀ ਚੱਲਿਆ ਇਹ ਖੇਤ ਦੇ ਵਿੱਚ, ਡਾਫ ਲੱਗੀ। ਐਂਡ ਵਾਲਾ ਖੇਤ ਇਹ ਹੈ ਜਿੱਥੇ ਡਾਫ ਲੱਗਦੀ ਆ। ਤੇ ਦਸ ਦਿਨ ਇਹ ਜਿਹੜਾ ਖੇਤ ਸੀਗਾ ਅਹ ਲੁਕਿਆ ਰਿਹਾ ਪਾਣੀ ਨਾਲ, ਤੇ ਪਰ ਇਹ ਖੇਤ ਅੱਜ ਤੁਸੀਂ ਦੇਖ ਰਹੇ ਹੋ, ਅਹ ਜਿਹੜੀ ਖੇਤ ਦੀ ਬੂਝੇ ਦੀ ਟਿਲਰਿੰਗ ਆ ਬਹੁਤ ਸੋਹਣੀ ਆ। ਤੇ ਇਹ ਜਿਹੜੀ ਖੇਤ ਅੱਜ ਇਸ ਹਾਲਾਤ ਵਿੱਚ ਪਹੁੰਚਿਆ ਸਿਰਫ dr.daler Singh ਜੀ ਦੀ ਤਕਨੀਕ sukka kaddu ਦੀ ਬਦੌਲਤ। ਜੇ ਗਾਹਨ ਕਰਕੇ ਜੀਰੀ ਲੱਗੀ ਹੋਣੀ ਸੀਗੀ, ਹੋ ਸਕਦਾ ਉਰੇ ਜੀਰੀ ਸਾਨੂੰ ਅਹ ਖਤਮ ਹੋਈ ਦਿਖਣੀ ਸੀ, ਕਿਉਂਕਿ ਦਸ ਦਿਨ ਕਿਸੇ ਖੇਤ ਵਿੱਚ ਪਾਣੀ ਖੜਾ ਰਹਿ ਜੇ ਤੇ ਉਦੋਂ ਬਾਅਦ ਉਹ ਪਾਣੀ ਸੁੱਕਣ ਨੂੰ ਕਿੰਨਾ ਕੁ ਟਾਈਮ ਲੱਗਣਾ, ਕਿਉਂਕਿ ਦਸ ਦਿਨ ਤਾਂ ਪਾਣੀ ਚੱਲਿਆ, ਉਦੋਂ ਬਾਅਦ ਉਹਨੇ ਸੁੱਕਣ ਨੂੰ ਕਿੰਨੇ ਦਿਨ ਲਾਉਣਾ ਸੀਗਾ। ਆਲੇ ਦੁਆਲੇ ਜਿਹੜਾ ਖੇਤ ਉੱਚੇ ਨੇ ਤੁਸੀਂ ਦੇਖ ਸਕਦੇ ਹੋ, ਤੇ ਡਾਫ ਲੱਗਦੀ ਐ ਐਂਡ 'ਚ ਆ ਕੇ ਖੇਤ 'ਚ। ਪਰ ਇਹ ਖੇਤ 'ਚ sukka kaddu ਹੋਇਆ ਹੋਇਆ ਸੀਗਾ, ਜਿਹਦੇ ਕਰਕੇ ਖੇਤ 'ਚ ਡਾਫ ਨਹੀਂ ਲੱਗੀ, ਸੌਰੀ ਡਾਫ ਲੱਗੀ ਸੀਗੀ, ਮਤਲਬ ਜਦੋਂ ਪਾਣੀ ਰੁਕਿਆ ਫਿਰ ਖੇਤ ਨੇ ਪਾਣੀ ਇੰਨਾ ਕੁ ਜ਼ਿਆਦਾ ਖਾਧਾ ਕਿ ਪੂਰਾ ਪਾਣੀ ਚੀਂਦਿਆ ਗਿਆ, ਜਿਹਦੇ ਨਾਲ ਇਹ ਖੇਤ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਖੜਾ। ਸਾਡੇ ਨਾਲ ਕਿਸਾਨ ਵੀ ਨੇ ਓਮ ਪ੍ਰਕਾਸ਼ ਜੀ। ਅਹ ਅੰਕਲ ਜੀ, ਤੁਸੀਂ ਥੋੜਾ ਜਿਹਾ ਦੱਸੋ ਇਹਦੇ ਬਾਰੇ ਵੀ।
ਇਹਦੇ 'ਚ ਪਾਣੀ ਖੜਾ ਰਿਹਾ ਜੀ ਦਸ ਦਿਨ, ਮਤਲਬ ਇਹਦੇ ਉੱਤੋਂ ਦੀ ਪਾਣੀ ਚੱਲਦਾ ਰਿਹਾ ਖੇਤ ਦੇ।
ਠੀਕ ਹੈ ਜੀ, ਠੀਕ।
ਉਸ ਤੋਂ ਬਾਅਦ ਇਹ ਸਾਨੂੰ ਇਹ ਤੀ ਵੀ ਇਹ ਜੀਰੀ ਗਲ ਗਈ, ਬਿਲਕੁਲ ਨਹੀਂ ਹੁੰਦੀ। ਅਸੀਂ ਇਹਨੂੰ ਵਾਹ ਕੇ ਲਾਉਣ ਦਾ ਮਤਲਬ ਵੀ ਸੱਤਵੇਂ ਮਹੀਨੇ ਦੇ ਲਾਸਟ ਇਹਨੂੰ ਵਾਹ ਕੇ ਲਾ ਦਾਂਗੇ ਜੀਰੀ ਨੂੰ। ਪਰ ਜਦੋਂ ਦੇਖਿਆ ਤਾਂ ਇਹ ਬਹੁਤ ਸੋਹਣੀ ਤਰ੍ਹਾਂ ਫੁੱਟੇ ਸੀ, ਬੜੀ ਚੰਗੀ ਤਰ੍ਹਾਂ ਫੁੱਟੇ ਸੀ।
ਠੀਕ ਹੈ ਜੀ।
ਅੱਜ ਇਹ ਖੇਤ ਦੀ ਹਾਲਤ ਦੇਖ ਕੇ ਬੰਦਾ ਇਹ ਨਹੀਂ ਕਹਿ ਸਕਦਾ ਵੀ ਜੀਰੀ ਮਰੀ ਹੋਈ ਸੀ।
ਅਹ
ਇਹ ਸਿਰਫ ਡਾਕਟਰ ਸਾਹਿਬ ਦੀ ਬਦੌਲਤ ਹੈ, ਕਿਉਂਕਿ ਮੈਂ sukka kaddu ਦੇ ਨਾਲ ਹੀ ਲਾਈ ਤੀ ਜੀਰੀ, ਉਹਦੀ ਬਦੌਲਤ ਅਸੀਂ ਕਾਮਯਾਬ ਹੋਇਆ ਕਿ ਦੁਬਾਰੇ ਸਾਨੂੰ ਇਹਦਾ ਕੋਈ ਦੁਬਾਰਾ ਲਾਉਣ ਦਾ ਜਾਂ ਕੱਦੂ ਕਰਨ ਦਾ ਕੋਈ ਮਤਲਬ ਨਹੀਂ ਹੋਇਆ। ਅੱਜ ਖੇਤ ਬਹੁਤ ਠੀਕ ਖੜਾ, ਮਨ ਖੁਸ਼ ਹੈ।
ਧੰਨਵਾਦ ਜੀ। ਇਹ ਇਹ ਜਿਹੜਾ ਖੇਤ ਆ ਮਤ- ਮ- ਆਪਾਂ ਦੇਖ ਹੀ ਰਹੇ ਹਾਂ, ਬਹੁਤ ਸੋਹਣਾ ਖੇਤ ਆ। ਖੂਬ ਖੇਤ ਦੇ ਜਿਹੜਾ ਬੂਟੇ ਦਾ ਟਿਲਰਿੰਗ ਆ ਬਹੁਤ ਸੋਹਣੀ ਹੋਈ ਪਈ ਆ। ਮਤਲਬ ਕਿਸੇ ਕੋਈ ਅ, ਟੈ- ਸਮਾਂ ਸੀਗਾ ਜੋ ਬਾਰਿਸ਼ ਹੋਣ ਤੋਂ ਬਾਅਦ ਅ, ਕੁਝ ਦਿਨ ਬਾਅਦ ਐਵੇਂ ਲੱਗਦਾ ਸੀ ਵੀ ਖੇਤ ਨੂੰ ਵਾਹ ਦਈਏ, ਅੱਜ ਇਹ ਖੇਤ ਪੂਰਾ ਜ਼ਬਰਦਸਤ ਖੜਾ। ਅ, ਮੈਂ ਕਿਸਾਨ ਅ, ਓਮ ਪ੍ਰਕਾਸ਼ ਜੀ ਦਾ ਧੰਨਵਾਦ ਕਰਦਾ ਪਹਿਲਾਂ, ਉਦੋਂ ਪਹਿਲਾਂ ਧੰਨਵਾਦ ਕਰਦਾ dr.daler Singh ਜੀ ਦਾ, ਜੀ ਦੀ ਜਿਨ੍ਹਾਂ ਦੀ ਬਦੌਲਤ ਇਹ ਤਕਨੀਕ ਨੂੰ ਅਪਣਾ ਕੇ ਫਾਰਮਰ ਨੇ ਆਪਣੇ ਖੇਤ ਨੂੰ ਖਤਮ ਹੋਣ ਤੋਂ ਬਚਾ ਲਿਆ ਤੇ ਖਰਚੇ ਨੂੰ ਵੀ ਬਚਾਇਆ, ਨਹੀਂ ਦੁਬਾਰੇ ਜਿਹੜੀ ਟਰਾਂਸਪਲਾਂਟਿੰਗ ਦਾ ਖਰਚਾ ਪੈਣਾ ਸੀਗਾ। ਤੇ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਤੇ ਪਰਮਾਤਮਾ ਦਾ ਆਸ਼ੀਰਵਾਦ ਇੱਕ ਐਵੇਂ ਹੀ ਇਹੋ ਜਿਹੇ ਫਾਰਮਰਾਂ ਦੇ, ਕਿਸਾਨਾਂ ਤੇ ਤੇ ਡਾਕਟਰ ਸਾਹਿਬ ਤੇ ਬਣਿਆ ਰਹੇ, ਤਾਂ ਕਿ ਅਸੀਂ ਇਹ ਜਿਹੜੀ ਤਕਨੀਕ ਨੂੰ ਆ ਅੱਗੇ ਮ- ਦੂਸਰੇ ਫਾਰਮਰਾਂ ਤੱਕ ਲੈ- ਲਿਜਾ ਸਕੀਏ।
ਦੋਸਤੋ, ਓਮ ਪ੍ਰਕਾਸ਼ ਜੀ ਨੇ ਕੋਈ ਇੱਕ ਅੱਧਾ ਨਹੀਂ, ਪੂਰੇ ਸੱਤਰ ਏਕੜ ਝੋਨਾ sukka kaddu ਵਿਧੀ ਨਾਲ ਲਾਇਆ ਤੇ ਉਹ ਇਹਦੇ ਤੋਂ ਮਿਲੇ ਰਿਜ਼ਲਟਾਂ ਨਾਲ ਬਾਗੋ ਬਾਗ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਓਮ ਪ੍ਰਕਾਸ਼ ਜੀ ਨਾਲ ਡਿਟੇਲ 'ਚ ਗੱਲਬਾਤ ਕਰਾਂਗੇ ਇਸ ਸਾਰੇ ਤਜਰਬੇ ਸੰਬੰਧੀ, ਉਹਨਾਂ ਨੂੰ ਕਿੱਥੋਂ ਪਤਾ ਲੱਗਿਆ, ਕਿਵੇਂ ਜ਼ਮੀਨ ਤਿਆਰ ਕੀਤੀ ਅਤੇ ਇਹਦੇ ਕੀ ਫਾਇਦੇ ਨੁਕਸਾਨ ਹੈ। ਸੋ ਜੁੜੇ ਰਹੋ, ਬਣੇ ਰਹੋ। ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ੍ਰੀ ਅਕਾਲ।